ਹਾਂਜੀ, ਰੈਡੀ ਸ਼ੈਡੀ ਹੋ ਗਏ, ਆਪਾਂ ਚੱਲੇ ਆਂ ਬੁਟੀਕ ਤੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਜੁਝਾਰ ਸਿੰਘ ਜੀ ਹੋ ਗਏ ਨੇ ਵੱਡੇ ਤੇ ਕਰ ਰਹੇ ਨੇ ਸਾਨੂੰ ਤੰਗ ਬਹੁਤ ਜ਼ਿਆਦਾ।
ਹੋਰ ਹੁਣ ਤੰਗ ਜ਼ਿਆਦਾ ਕਰਨ ਲੱਗ ਗਿਆ, ਸਾਨੂੰ ਤਾਂ ਐਂ ਸੀ ਵੱਡਾ ਹੋ ਕੇ ਸਿਆਣਾ ਹੋ ਜੂ।
ਦੇਖੋ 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 ਦੇਖੋ, ਆਏ ਲੇਟਦਾ, ਦੇਖੋ ਦੇਖੋ ਦੇਖੋ,
ਆਹ ਦੇਖ ਲਓ, ਟੋਪੀ ਟੂਪੀ ਲਾ ਆਉਂਦਾ, ਬਹੁਤ ਜ਼ਿਆਦਾ ਤੰਗ ਕਰਦਾ।
ਜਰਾਬਾਂ ਲਾਹ ਦਿੰਦਾ, ਟੋਪੀ ਲਾਹ ਕੇ ਪਰੇ ਚਲਾ ਕੇ ਮਾਰਦਾ ਗਾ, ਬੜਾ ਖਰਾਬ ਆ।
ਉਧਰ ਸੂਰਜ ਦੇਵਤਾ ਜੀ ਨੇ ਦਰਸ਼ਨ ਦੇ ਚੁੱਕੇ ਆ।
ਅੱਜ ਤਾਂ ਐਂ ਲੱਗਦਾ ਸੀ ਪਹਿਲਾਂ ਤਾਂ ਜੋ ਮਾੜੀ ਠੰਡ ਹੋ ਜਾਂਦੀ, ਸਾਡੇ ਡੈਡੀ ਕਹਿੰਦੇ ਆ ਬਾਹਲੀ ਨਹੀਂ ਪਈ।
ਅੱਜ ਤਾਂ ਠੀਕ ਪਈ ਆ ਠੰਡ ਹਨਾ ਮਨਪ੍ਰੀਤ?
ਹਾਂਜੀ
ਠੀਕ ਆ ਵੀ ਧੁੱਪ ਲੱਗੀ ਆਈ ਹੈ ਜੀ, ਲੋਕਾਂ ਨੇ ਕੰਮ ਕਾਰ ਨਹੀਂ ਖੜੇ।
ਹਾਂ, ਕੰਮ ਕਾਰ ਨਹੀਂ ਖੜੇ।
ਯਾਰ
ਦੇਖੋ ਦੇਖੋ ਦੇਖੋ, ਹਾਂਜੀ ਚਲੋ ਆਜੋ ਆਜੋ, ਚਲੋ ਚਲੋ ਬੁਟੀਕ ਤੇ ਜਾ ਕੇ ਗੱਲ ਕਰਦੇ ਹਾਂ, ਇਹਨੂੰ ਸਾਂਭ ਲਈਏ।
ਇਹ ਕਿੰਨਾ ਤੰਗ ਕਰਦਾ। ਚਲੋ ਆਪਾਂ ਬੁਟੀਕ ਤੇ ਜਾ ਕੇ ਗੱਲ ਕਰਦੇ ਆ।
ਇਹ ਮੇਰਾ ਲਓ ਬਈ, ਮੰਮੀ ਨੇ ਅੱਜ ਖਾਣ ਚੀਜ਼ਾਂ ਭੇਜੀਆਂ ਨੇ ਵਾਧੂ ਸਾਰੀਆਂ।
ਲਓ ਵੀ ਮਿੱਤਰੋ ਪਹੁੰਚ ਗਏ ਤੇ ਮੂੰਗਫਲੀ ਮਾਫਲੀ ਖਾ ਲਿਓ ਉੱਥੇ।
ਹਾਂ, ਮੰਮੀ ਕਹਿੰਦੀ ਘਰੇ ਕੋਈ ਖਾਂਦਾ ਨਹੀਂ, ਵਾਸਤਾ ਨਹੀਂ, ਜਵਾਕ ਨਹੀਂ ਨਾ ਘਰੇ ਕੋਈ।
ਹੋਰ ਤੇ ਬੁਟੀਕ ਤੇ ਪਹੁੰਚ ਗਏ ਆਪਾਂ। ਅੱਜ ਹਵਾ ਬਹੁਤ ਠੰਡੀ ਚੱਲ ਰਹੀ ਹੈ, ਬਹੁਤ ਜ਼ਿਆਦਾ ਠੰਡੀ ਚੱਲ ਰਹੀ ਆ। ਉਹ ਦੇਖੋ ਉਧਰੋਂ ਵੀ ਧੂਣੀਆਂ ਪਾਈ ਬੈਠੇ ਆ, ਉਧਰ ਸੇਕੀ ਜਾਂਦੇ ਨੇ। ਧੂਣੀ ਦੇਖ ਕੇ ਜੀ ਕਿਹਦੇ ਕਿਹਦੇ ਕਰਦਾ ਹੁੰਦਾ ਸੇਕਣ ਨੂੰ ਵੀ ਇੱਥੇ ਹੀ ਬਹਿ ਜਾ ਇਹਨਾਂ ਕੋਲ ਹੀ। ਤੇ ਪਹਿਲਾਂ ਆਪਣੀ ਕਲੋਨੀ ਦਾ ਇੱਕ ਗੇਟ ਖੁੱਲ੍ਹਾ ਹੁੰਦਾ ਸੀ, ਹੁਣ ਦੋਨੇ ਗੇਟ ਖੁੱਲ੍ਹੇ ਹੋਏ, ਇਸ ਲਈ ਆਪਾਂ ਹੁਣ ਗੱਡੀ ਥੋੜ੍ਹੀ ਜਿਹੀ ਸਾਈਡ ਤੇ ਕਰਕੇ ਲਾਉਣ ਲੱਗ ਗਏ।
ਮੈਚਿੰਗ ਦੇਖੋ ਇੱਧਰ,
ਇੱਧਰ ਮਨਪ੍ਰੀਤ ਕੌਰ ਦੀ ਮੈਚਿੰਗ ਦੇਖੋ ਤੁਸੀਂ ਬੂਟਾਂ ਨਾਲ।
ਪਿੰਕ ਬਲੈਕ, ਪਿੰਕ ਬਲੈਕ ਸ਼ੂ
ਹਾਂ ਹਾਂ, ਨਹੀਂ ਵਧੀਆ ਜੀ।
ਆਫ ਦੇ ਵਿੱਚ ਲੈਤੀ ਸੀ ਇਹ ਸ਼ੂ ਐਡੀਡਾਸ ਦੀ।
ਐਡੀਡਾਸ ਤੋਂ ਲਏ ਸੀ ਨਾ ਜਦੋਂ ਆਫ ਸੀਗੀ, ਤਾਂ ਹੀ ਇੰਨੇ ਸੋਹਣੇ ਨਹੀਂ, ਆਫ ਵਾਲੇ ਇੰਨੇ ਸੋਹਣੇ ਨਹੀਂ ਹੁੰਦੇ।
ਆਫ ਹਾਂ ਹੁੰਦੇ ਨਹੀਂ ਗੇ। ਇਹ ਜਿਹੜਾ ਨਹੀਂ, ਇਹ ਜਿਹੜਾ ਮਾਡਲ ਆ, ਇਹ ਜਿਹੜਾ ਮਾਡਲ ਆ, ਇਹ ਆਨਲਾਈਨ ਮੰਗਾਈ ਸੀ ਇਹ ਮੈਂ, ਤੇ ਇਹ 2 ਸਾਲ ਪੁਰਾਣਾ ਗਾ, ਤਾਂ ਹੀ ਤਾਂ ਆਫ ਚਲਾ ਦਿੰਦੇ ਆ।
ਹੁਣ ਵੀ ਆਫ ਲੱਗੀ ਵੀ ਆ। ਹਾਂ ਹੂੰ ਅੱਛਾ, ਆਹੋ ਇੱਥੇ ਸਟੋਰ ਤੋਂ ਲੈ ਲੈ, ਸਟੋਰ ਤੇ ਬਹੁਤ ਵਧੀਆ ਨੇ। ਤੇ ਬਾਈ ਗੋਬਿੰਦ ਸਿੰਘ ਸੰਧੂ ਸਾਡੇ ਇੱਥੇ ਵੋਟਾਂ 'ਚ ਖੜੇ ਹੋਏ ਸੀ, ਬਹੁਤ ਵੋਟ ਲੈ ਗਏ ਸੀਗੇ। ਬਸ ਫਿਰ ਪਾਰਟੀ ਤੁਹਾਨੂੰ ਪਤਾ ਹੀ ਆ ਲੋਕਾਂ ਦਾ, ਨਹੀਂ ਸਪੋਰਟ ਕਰਦੇ ਲੋਕ। ਚਲੋ ਤੇ ਧੁੱਪ ਵੀ ਮਾੜੀ ਮਾੜੀ ਨਿਕਲੀ ਜਾ ਰਹੀ ਹੈ ਹੁਣ, ਤੇ ਫਿਰ ਆਪਾਂ ਕੰਮਕਾਰ ਕਰਨੇ ਅੱਜ ਦੋ ਚਾਰ, ਆਪਾਂ ਪਾਠ ਕਰਾਉਣਾ ਗਾ ਹਨਾ, ਫਿਰ ਬਾਬਾ ਜੀ ਕੋਲੇ ਜਾ ਕੇ ਆਉਣਾ ਗਾ ਤੇ ਸਮੱਗਰੀ ਵਗੈਰਾ ਪੁੱਛ ਕੇ ਆਵਾਂਗੇ ਸਾਰਾ ਕੁਛ ਵੀ ਕੀ ਕੀ ਲੱਗੂਗਾ, ਤੇ ਫਿਰ ਆਪਾਂ ਮਿਲਦੇ।
ਲਓ ਵੀ ਮੇਰਾ ਆ ਗਿਆ ਪਾਰਸਲ, ਠੀਕ ਆ, ਇਹ 1444 ਰੁਪਈਆਂ ਦਾ। ਤੇ ਰਿੱਕੀ ਨੂੰ ਕਹਿਤਾ ਮੈਂ ਕਿਹਾ ਬਈ ਉਹ ਸਰਦਾਰ ਜੀ ਤੋਂ ਪੇ ਕਰਵਾ ਲਓ। ਹੁਣ ਇਹਦੇ ਵਿੱਚ ਹੈਗਾ ਮੈਨੂੰ ਵੀ ਨਹੀਂ ਪਤਾ ਵੀ ਕੀ ਆ, ਪਰ ਮੈਨੂੰ ਲੱਗਦਾ ਰਾਜੂ ਨੇ ਆਰਡਰ ਕੀਤਾ ਸੀਗਾ ਸ਼ਾਇਦ। ਦੋ ਤਿੰਨ ਚੀਜ਼ਾਂ ਰਾਜੂ ਨੇ ਆਰਡਰ ਕੀਤੀਆਂ ਸੀ ਆਪਣੀ ਨੇ।
ਖੋਲ ਕੇ ਦੇਖ ਸਕਦੇ ਆਪਾਂ।
ਖੋਲ ਕੇ ਦੇਖਦੇ ਹਾਂ ਆਪਾਂ, ਖੋਲਦੇ ਹਾਂ ਕੋਈ ਨਾ। ਮੈਂ ਫੋਟੋ 'ਚ ਬੜਾ ਸੋਹਣਾ ਲੱਗਿਆ ਸੀ, ਕੁੜੀ ਦੇ ਪਾਇਆ ਹੋਇਆ ਸੀ ਨਾ। ਲਓ ਬਈ, ਰਾਜੂ ਨੇ ਮੰਗਵਾਇਆ ਨਾਈਟ ਸੂਟ। ਕਹਿੰਦੀ ਦੀਦੀ ਮੈਂ ਆਰਡਰ ਕਰਤਾ, ਮੇਰੇ ਉਹ ਤੋਂ ਕੀਤਾ ਸੀ ਉਹਨੇ ਆਰਡਰ, ਪਰ ਮੈਨੂੰ ਇਹ ਕੋਈ 1400 ਵਾਲੀ ਵੱਡੀ ਗੱਲ ਲੱਗੀ ਨਹੀਂ ਆ। ਨਾਈਟ ਸੂਟ 'ਚ ਫੈਬਰਿਕ ਵੀ ਜਮਾਂ ਠੀਕ ਜਿਹੀ ਆ, ਬਾਹਲੀ ਵਧੀਆ ਚੀਜ਼ ਲੱਗੀ ਨਹੀਂ। ਬਾਕੀ ਚਲੋ ਉਹਨੂੰ ਵਧੀਆ ਲੱਗਿਆ, ਉਹਨੇ ਮੰਗਵਾ ਲਿਆ, ਠੀਕ ਹੈ ਬਸ।
ਕੀ ਹੈ ਇਹ ਮੰਮੀ ਤੇ ਦੁਬਾਰੇ ਕੀੜਾ ਕਿ 4 ਕੁ ਦਿਨਾਂ ਬਾਅਦ ਉੱਠ ਖੜਦਾ ਹਨਾ।
ਮੇਰਾ ਨਹੀਂ ਹੈਗਾ, ਰਾਜੂ ਦਾ ਏ।
ਅੱਛਾ, ਉਹਨੇ ਕੀ ਕਰਾਉਣਾ ਸੀ?
ਉਹਨੇ ਆਰਡਰ ਕੀਤਾ, ਉਹਨੇ ਨਾ ਇੱਕ ਮੰਗਵਾ ਲਿਆ ਸੀ, ਜਿਹੜੀ ਮੇਰੇ ਆ ਲੋਅਰ ਨਹੀਂ ਪਾਈ ਹੋਈ, ਇਹ ਉਹਨੇ ਮੰਗਾ ਲਿਆ ਸੀਗਾ। ਉਹਦੇ ਆ ਗਿਆ ਬਾਹਲਾ ਲੂਜ਼। ਫਿਰ ਉਹ ਮੈਨੂੰ ਕਹਿੰਦੀ ਦੀਦੀ ਤੁਸੀਂ ਆਹ ਰੱਖ ਲਓ, ਮੇਰੇ ਲਈ ਕੁਝ ਹੋਰ ਮੰਗਵਾ ਦਿਓ। ਉਹਨੇ ਫਿਰ ਆਹ ਆਰਡਰ ਕੀਤਾ ਸੀ ਸਮਾਨ।
ਹਾਂਜੀ।
ਤੇ ਅੱਜ ਸਫਾਈ ਕਰਨੀ ਆ, ਕਿਉਂਕਿ ਆਪਾਂ ਕਰਵਾ ਰਹੇ ਹਾਂ ਪਾਠ ਬੁਟੀਕ ਤੇ, ਕਿਉਂਕਿ ਬੁਟੀਕ ਦੀ ਜਦੋਂ ਸਾਲਗਿਰਾ ਮਨਾਈ ਸੀਗੀ, 1 ਸਾਲ ਹੋ ਗਿਆ ਸੀ ਕੰਪਲੀਟ, ਉਦੋਂ ਵੀ ਨਹੀਂ ਕਰਵਾਇਆ ਗਿਆ।
ਹੂੰ ਹੂੰ।
ਫਿਰ ਸੋਚਿਆ ਸੀਗਾ ਵੀ ਜੁਝਾਰ ਦੇ ਬਰਥਡੇ ਤੇ ਕਰਵਾ ਦਾਂਗੇ, ਉਦੋਂ ਵੀ ਨਹੀਂ ਕਰਵਾਇਆ ਗਿਆ।
ਉਦੋਂ ਵੀ ਨਹੀਂ ਕਰਵਾਇਆ।
ਫਿਰ ਸੋਚਿਆ ਵੀ ਨਿਊ ਈਅਰ ਤੇ ਕਰਵਾ ਦਾਂਗੇ, ਫਿਰ ਨਹੀਂ ਕਰਵਾਇਆ ਗਿਆ।
ਹੂੰ।
ਤਾਂ ਹੁਣ ਕਿਤੇ ਜਾ ਕੇ ਅੱਜ ਮੌਕਾ ਮਿਲਿਆਗਾ। ਡੈਡੀ ਆਏ ਸੀਗੇ, ਰਿੱਕੀ ਤੇ ਡੈਡੀ ਜਾ ਕੇ ਆਏ ਸੀਗੇ ਬਾਬਾ ਜੀ ਕੋਲੇ ਗੁਰਦੁਆਰਾ ਸਾਹਿਬ।
ਮਿਲੇ ਨਹੀਂ।
ਅੱਜ ਮੈਨੂੰ ਲੱਗਦਾ ਉੱਥੇ ਭੋਗ ਆ, ਥੋੜਾ ਜਿਹਾ ਬਿਜੀ ਨੇ, ਤਾਂ ਸ਼ਾਮ ਨੂੰ ਉਹਨਾਂ ਤੋਂ ਸਮਾਨ ਲਿਖਾ ਕੇ ਲਿਆਉਣਾ ਆਪਾਂ ਸਾਰਾ, ਤੇ ਉਹ ਸਾਰਾ ਸਮਾਨ ਆਪਾਂ ਲੈ ਕੇ ਆਉਣਾ।
ਹੂੰ।
ਠੀਕ ਹੈ, ਪਹਿਲਾਂ ਅਸੀਂ ਸਫਾਈ ਵੀ ਕਰਨੀ ਆ ਅਜੇ ਇੱਥੋਂ।
ਹੋਰ।
ਉਹ ਤਾਂ ਕਿਰਨ ਚੱਕ ਦਾਂਗੇ ਸਮਾਨ, ਤਾਂ ਚੱਲ ਲਈ ਆਵਾਂਗੇ। ਕੀ ਕੀ ਚੱਕਣਾ ਇੱਥੋਂ ਮੈਨੂੰ ਉਹ ਦੱਸੋ।
ਇੱਕ ਪਾਸੇ ਕਰ ਦਾਂਗੇ। ਜੁੱਤੀਆਂ ਜੋੜੇ ਚੱਕ ਦੋ ਬਸ ਯਾਰ।
ਤੇ ਆਹ ਜਿਹੜੇ ਸੂਟ ਟੰਗੇ ਹੋਏ ਨੇ,
ਇਹਨਾਂ ਦੇ ਪਰਦੇ ਪੁਰਦੇ ਲਾ ਦਿਓ ਜਾਂ ਚੱਕ ਦਿਓ।
ਪਰਦੇ ਤਾਂ ਨਹੀਂ ਹੈਗੇ ਇਹਨਾਂ ਦੇ।
ਚੱਕ ਦਿਓ ਸਾਰੇ ਫਿਰ।
ਆਏ ਆ ਵੀ ਆਹ ਚੀਜ਼ ਖਾਲੀ ਕਰ ਦਾਂਗੇ, ਆਹ ਚੀਜ਼ ਜਿਹੜਾ ਉਹ ਰੈਕ ਆ ਇੱਧਰ ਦੋਨੇ ਰੈਕ ਲਾ ਕੇ ਇਹ ਚੀਜ਼ ਆ ਵੀ ਉਹਨਾਂ ਤੇ ਕੱਪੜਾ ਪਾ ਦਾਂਗੇ।
ਉਹਨਾਂ ਦੇ ਵੀ ਪਿੱਛੇ ਕੱਪੜਾ ਦੇ।
ਫਿਰ ਉਹ ਕੱਪੜਾ ਤਾਂ ਚਾਦਰ ਲਿਆਉਣੀ ਪਊ ਆਪਾਂ ਨੂੰ, ਜਾਂ ਆਪਣੇ ਕੋਲ ਜਿਹੜੇ ਵੱਡੇ ਥਾਨ ਪਏ ਆ ਕੱਪੜਿਆਂ ਦੇ ਉਹ ਲਾ ਦਾਂਗੇ,
ਹੂੰ। ਹਾਂ, ਉਹ ਲਾ ਦੋ।
ਉਹ ਲਾ ਦਿੰਦੇ ਆ ਉੱਪਰ।
ਡੈਡੀ ਨੂੰ ਹੁਣ ਦਾ ਪਹਿਲਾਂ ਗੱਲਬਾਤ ਕਰਦੇ ਆ, ਬਾਬਿਆਂ ਨੂੰ ਦੇਖਦੇ ਆ ਮਿਲਦਾ।
ਡੈਡੀ ਕਿੱਥੇ ਗਏ ਨੇ?
ਉਹ ਗਏ, ਕੰਮ ਗਏ।
ਇੱਥੇ ਬਰਨਾਲੀ ਗਏ ਨੇ। ਠੀਕ। ਅੱਜ ਮੇਰੀ ਭੈਣ ਫਿਰ ਮੈਨੂੰ ਮਿਲਣ ਆ ਗਈ ਆ, ਸੂਟ ਟਰਾਈ ਕਰ ਰਹੀ ਆ।
ਹਾਂ, ਇਹ ਤਾਂ ਜੀ ਨਹੀਂ ਲੱਗਦਾ ਇਹਦੇ ਬਿਨਾ।
ਇਹਦਾ ਮੇਰੇ ਬਿਨਾਂ ਜੀ ਨਹੀਂ ਕਰਦਾ। ਤੇ ਮੇਰੀ ਭੈਣ ਨੇ ਦੇਖੋ ਕਿੰਨਾ ਸੋਹਣਾ ਕੰਮ ਸਿੱਖ ਲਿਆ ਗਾ ਨੇਲ ਐਕਸਟੈਂਸ਼ਨ ਦਾ। ਹੁਣ ਇਹ ਮੇਰੇ ਐਂ ਕਰਿਆ ਕਰੂਗੀ ਨੇਲ ਐਕਸਟੈਂਸ਼ਨ।
ਹੁਣ ਜਿੱਦੇ ਮੈਂ ਆਉਣਾ ਵਾਪਸ ਤੇ ਇੱਧਰ ਦੀ ਆਉਂਗੀ, ਫਿਰ ਤੇਰੇ ਕਰਕੇ ਜਾਊਂਗੀ, ਲੈ ਕੇ ਆਈ ਕੁਛ ਮੈਂ।
ਹਾਂ, ਕਿੱਦਣ ਆਏਗੀ ਵਾਪਸ?
21 ਨੂੰ ਆ ਜਾਣਾ।
ਸੂਟ ਬਹੁਤ ਸੋਹਣਾ ਲੱਗ ਰਿਹਾ ਜੋਤੇ, ਪੂਰਾ ਪਿਆਰਾ ਲੱਗ ਰਿਹਾ ਸੂਟ।
ਮੇਰਾ ਇੱਥੇ ਤੁਹਾਡੇ ਹੀ ਰਹਿ ਜਾਣਾ।
ਬਾਏ ਵੀਰ ਜੀ, ਤਹਿ ਦਿਲੋਂ ਧੰਨਵਾਦ, ਤੁਸੀਂ ਆਪਦੀ ਪਿਆਰੀ ਪਤਨੀ ਲਈ ਸਾਡੇ ਕੋਲੋਂ ਸ਼ਾਪਿੰਗ ਕੀਤੀ।
ਮਾੜਾ ਫੋਨ ਕਰਿਓ। ਕਰਿਓ ਮਾੜਾ phone.
Thank you so much,
ਬਹੁਤ ਬਹੁਤ ਮਾਣ ਸਤਿਕਾਰ।
thank you so much, ਤੁਸੀਂ ਸਾਡੇ ਕੋਲੋਂ ਸ਼ਾਪਿੰਗ ਕਰਕੇ ਗਏ। ਬਸ ਇਦਾਂ ਹੀ ਆਉਂਦੇ ਰਹੋ।
ਇਹ ਨਾਲ ਲਾਕਸ ਦਾ ਫਾਊਂਡੇਸ਼ਨ ਵੀ ਦਿੰਦੇ ਆ।
ਚੱਲੇ, Bye bye.
ਬਾਈ ਬਾਈ।
ਹਾਂ,
ਲਿਆਂਦਾ ਸਮਾਨ?
ਉਹ ਖੜ ਜਾਓ ਯਾਰ, ਸਮਾਨ ਤਾਂ ਰਖਾ ਦਿਓ ਸਾਡੇ ਨਾਲ।
ਇੰਨੇ ਬੰਦੇ ਫਿਰਦੇ ਆ।
ਕਰਾ ਦਿਓ ਹੈਲਪ ਯਾਰ। ਉਹ ਦੇਖੋ ਕਿੰਨਾ ਸਮਾਨ ਲਿਆਂਦਾ ਸੀ।
ਤੇਰੇ ਲੈ ਇੰਨੇ ਜਾਣੇ ਰੱਖੇ ਆ।
ਹੈਂ, ਲੈ ਯਾਰ, ਤੁਸੀਂ ਕੰਮ ਕਰਾਉਣ ਵਾਲੇ ਭੱਜ ਗਏ ਹੈਂ।
ਉਹ ਲੇਟ ਹੋ ਜਾਂਗੇ, 4 ਵੱਜ ਗਏ, 4 ਵੱਜ ਕੇ ਲੇਟ ਹੋ ਜਾਂਗੇ ਫਿਰ।
ਚੰਗਾ, ਬਾਏ ਬਾਏ।
ਲੋ ਬਈ, ਸਫਾਈਆਂ ਚੱਲ ਰਹੀਆਂ ਨੇ ਪੂਰੀਆਂ, ਕਿਉਂਕਿ ਆਪਣੇ ਘਰ ਪਾਠ ਆ। ਬਾਬਾ ਜੀ ਦੀ ਸਵਾਰੀ ਆ ਰਹੀ ਹੈ ਕੱਲ ਨੂੰ, ਬਾਬਾ ਜੀ ਆ ਰਹੇ ਨੇ। ਕਰਮਾਂ ਵਾਲੇ ਹੁੰਦੇ ਆ ਉਹ ਲੋਕ। ਤਿਆਰੀ ਚੱਲ ਰਹੀ ਹੈ ਪੂਰੀਆਂ। ਇਹ ਮੇਰੀਆਂ ਭੈਣਾਂ ਦਿਲ ਖੋਲ ਕੇ ਸਹਿਯੋਗ ਦੇ ਰਹੀਆਂ ਨੇ ਸਫਾਈ ਦੇ ਵਿੱਚ।
ਗੇਟ ਲਾਈਟ ਬੁਝਾ ਕੇ ਗੇਟ ਬੰਦ ਹੀ ਕਰ।
ਇੱਧਰ ਆਪਾਂ ਦੇਖੋ ਸਾਰਾ ਕਵਰ ਕਰਤਾ, ਇੱਥੇ ਜਿੰਨੇ ਸੂਟ ਲੱਗੇ ਹੋਏ ਸੀਗੇ। ਹੁਣ ਆਹ ਆਪਾਂ ਹੀ ਛੱਡ ਦਾਂਗੇ, ਇਹਦੇ ਉੱਤੇ ਕੱਪੜਾ ਪਾ ਦਾਂਗੇ ਇਹਦੇ ਉੱਤੇ। ਤਾਂ ਆਹ ਜਿਹੜੀਆਂ ਆਹ ਨੇ ਕੁਰਸੀਆਂ ਆਪਾਂ ਉੱਪਰ ਲੈ ਜਾਂਦੇ ਆ। ਯਾਰ ਤੁਸੀਂ ਜਾਓ ਥੱਲੇ ਖੇਡ ਲਓ, ਲਓ ਜਾਓ। ਵੀਰਪਾਲ ਲਾਇਆ ਤਾਂ ਨਹੀਂ ਪੋਚਾ ਹਜੇ? ਹਜੇ ਰਹਿਣ ਦੇ, ਉਹ ਹੋ ਜਾਂਦੇ, ਇਹਨੂੰ 2 ਮਿੰਟ ਖੇਡ ਲੈਣ ਦੇ। ਠੀਕ ਆ, ਇਹਨੂੰ 2 ਮਿੰਟ ਖੇਡ ਲੈਣ ਦੇ।
ਬਾਗ ਜਿਹਾ ਪਿਆ ਤਾਂ ਹੈਗਾ।
ਚਲੋ ਬਈ। ਹਾਂ,
ਆ ਕੀ ਹੈਗਾ?
ਇਹ ਤਾਂ ਘੱਗਰਾ ਗਾ, ਬਾਗ ਨਹੀਂ ਹੈਗਾ। ਨਹੀਂ, ਮੈਂ ਇੱਧਰ ਪਾ ਮੈਂ ਇੱਥੇ ਉਹ ਕੱਪੜਾ ਰੱਖ ਦੇ, ਥੋੜਾ ਜਿਹਾ ਕੱਪੜਾ ਊਂ ਪਾ ਦੇ, ਕੋਈ ਲਾਈਨਿੰਗ ਚੱਕ ਕੇ ਪਾ ਦੇ।
ਇੱਧਰ ਆ ਕੱਪੜਾ ਕੋਈ ਪਾ ਦੇਣੇ ਵਾਈਟ।
ਹਾਂ ਨਹੀਂ, ਹਾਂ ਨਹੀਂ, ਹਾਂ ਚੱਕ ਕੇ ਪਾ ਦੇ, ਉੱਪਰ ਰੱਖ ਕੇ ਥੋੜਾ ਥੱਲੇ। ਓਏ ਖੜ ਜਾ। ਠੀਕ ਹੈ ਡੈਡੀ, ਓਕੇ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਉਹ ਲੈ ਆਵਾਂਗੇ, ਫੋਨ ਕਰ ਲਾਂਗੇ ਬਾਕੀ ਤੁਹਾਨੂੰ। ਠੀਕ ਹੈ ਡੈਡੀ। ਲਿਆ ਇਹ ਕੱਪੜਾ ਨਹੀਂ, ਕੋਈ ਵਧੀਆ ਵੱਡਾ ਕੱਪੜਾ ਦੇ।
ਕੋਈ ਮੋਟਾ ਜਿਹਾ ਮਾੜਾ ਜਿਹਾ।
ਲੋ ਬਈ ਝਾੜੂ ਲੱਗ ਗਿਆ। ਇੱਧਰ ਵੀਰਪਾਲ ਪੋਚਾ ਲਾਈ ਜਾਂਦੀ ਆ ਤੇ ਡੈਡੀ ਵਰਗੇ ਵੀ ਲੈ ਕੇ ਆ ਗਏ ਸਮਾਨ ਸਾਰਾ। ਤੇ ਹੁਣ ਆਪਾਂ ਇੱਥੇ ਗੱਦੇ ਵਗੈਰਾ ਵਿਛਾ ਦਾਂਗੇ, ਕੰਮ ਨਿਬੇੜ ਦਾਂਗੇ। ਵੀਰਪਾਲ ਉੱਧਰ ਪੋਚਾ ਵਗੈਰਾ ਲਾਈ ਜਾਂਦੀ ਆ, ਬੇਅੰਤ ਨੇ ਸਾਰਾ ਝਾੜੂ ਕੱਢਤਾ। ਤੇ ਉੱਪਰ ਉਹ ਦੇਖੀ, ਇੱਥੋਂ ਇੰਨਾ ਸੋਹਣਾ ਵਿਊ ਲੱਗਦਾ ਨਾ ਆਪਣੇ ਬੁਟੀਕ ਦਾ। ਉਹ ਕਰੀ ਜਾਂਦੀਆਂ ਨੇ, ਕਰਮਜੀਤ ਵਰਗੀਆਂ ਰਸੋਈ ਸਾਫ਼ ਕਰੀ ਜਾਂਦੀਆਂ ਨੇ। ਚਲੋ ਜੀ, ਇਧਰ ਆਟੋ ਵਾਲਾ ਲੈ ਕੇ ਆ ਗਿਆ ਨਾ ਗੱਦੇ ਵਗੈਰਾ।
ਹਾਂਜੀ।
ਚਾਦਰਾਂ ਵਗੈਰਾ ਰੱਖਤੀਆਂ ਸੀਗੀਆਂ ਸਾਈਡ ਤੇ।
ਮੜੇ ਪਿਛਲਾ ਪੱਖਾ ਛੱਡ ਦੋ ਸੁੱਚ ਤੋਂ ਲਾਸਟ ਤੋਂ।
ਹਾਂ, ਉਹ ਛੱਡ ਦਿੰਨੀ ਆ, ਮੈਂ ਛੱਡ ਦਿੰਨੀ ਆ। ਲੈ ਵੀ ਉਧਰ ਹੁਣ ਡੈਡੀ ਚੱਲੇ ਨੇ ਘਰੇ ਸਾਰੀ ਤਿਆਰੀ ਕਰਵਾ ਕੇ। ਗੱਦੇ ਆ ਗਏ ਆ, ਜੁਝਾਰ ਰਿੱਕੀ ਨਾਲ ਬੀਜੀ ਆ। ਇੱਧਰ ਆਪਾਂ ਸਾਰਾ ਪੋਚਾ ਵਗੈਰਾ ਲਗਾਤਾ, ਪੱਖੀਆਂ ਲਾਈਆਂ ਹੋਈਆਂ, ਤਾਈਓ ਜੁਝਾਰ ਨੂੰ ਕਿਹਾ ਬਾਹਰ ਉਹ ਕਰ ਲਓ। ਠੀਕ ਆ, ਇੱਥੋਂ ਪਿੱਛੋਂ ਤਾਂ ਸੁੱਕ ਗਿਆ ਕੇਰਾ, ਮੈਂ ਕਿਹਾ ਵੀ ਸੁੱਕਾ ਕੱਪੜਾ ਫੇਰ ਦਿੰਨੇ ਆਪਾਂ, ਸੁੱਕੇ ਕੱਪੜੇ ਨਾਲ ਸਹੀ ਹੋ ਜਾਊਗਾ। ਮੈਂ ਆ ਗਈ, ਮੈਂ ਦੇਖਦੀ ਆ।
ਲਓ ਵੀ ਸਮਾਨ ਆ ਗਿਆ ਆਪਣਾ ਤੇ ਹੁਣ ਆਪਾਂ ਸਮਾਨ ਲਾਉਣੇ ਆ। ਉਧਰ ਜੁਝਾਰ ਇਕੱਲਾ ਹੀ ਭੱਜਿਆ ਫਿਰਦਾ ਗਾ। ਤੇ ਆਪਾਂ ਹੁਣ ਲਹਾਉਣੇ ਆ ਸਮਾਨ। ਮਨਪ੍ਰੀਤ ਹੋਰਾਂ ਨੂੰ ਕਹਿਣਾ ਵੀ ਆ ਜਾਓ, ਕਰਾਓ ਹੈਲਪ।
ਕਿਹੜਾ ਉਹ ਕੰਬਲ ਤਾਂ ਉਹੀ ਰੱਖਤਾ ਬਾਹਰੇ, ਇੱਥੇ ਪਿਆ ਸੀ, ਫਿਰ ਮੈਂ ਉੱਤੇ ਰੱਖਤਾ। ਆ ਤੇਰੇ ਵੀਰੇ ਤੋਂ ਪੁੱਛੋ ਮਾੜਾ ਜਿਹਾ ਕਿਵੇਂ ਕਰਨਾਗਾ। ਰਿੱਕੀ ਆ ਲਓ, ਜੁਝਾਰ ਦੀ ਤਾਂ ਬਣ ਗਈ ਗੱਲ। ਬਾਲ ਸੱਟ ਦੋ ਰਿੱਕੀ ਨੂੰ ਮੂਰੇ, ਇਹ ਚੱਕ।
ਆਪਾਂ ਫਿਰ ਆਹ ਵੀ ਲਾਈ ਦਿੰਦੇ ਆ।
ਹਾਂ, ਇਹ ਵੀ ਲਾ ਦੋ, ਬਸ ਸਾਰਾ ਕੁਝ ਕਰ ਦੋ।
ਮੌਜ ਲੱਗ ਗਈ ਜੁਝਾਰ ਨੂੰ।
ਜੁਝਾਰ ਨੂੰ ਪੂਰੀ ਮੌਜ ਲੱਗ ਗਈ।
ਆ ਹੋਰ ਚਾਦਰਾਂ ਕਿੱਥੇ ਨੇ?
ਦੋ ਹੀ ਹੈ ਤਾਂ ਸਾਡੇ ਕੋਲ।
ਇਹ ਦੋ ਹੀ ਲੈਂਦੀਆਂ ਸੀ।
ਵੀ ਆ ਇੱਥੇ ਉਹੀ ਬੈਠ ਜਾਂਗੇ ਬਸ।
ਉਹ ਲਿਆ ਮੈਂ ਕੋਈ ਨਾ ਹੋਰ।
ਇਹ ਘਰੋਂ ਲੈ ਆਵਾਂਗੇ ਆਪਾਂ।
ਹਾਂਜੀ।
ਡਬਲ ਬੈੱਡ ਵਾਲੀਆਂ ਦੋ ਚਾਦਰਾਂ ਲੈ ਆਏ।
ਦੋ ਚਾਦਰਾਂ ਲੈ ਆਵਾਂਗੇ, ਉਹੀ ਵਿਛਾ ਦਾਂਗੇ।
ਉਦੋਂ ਤੁਸੀਂ ਨਵੀਆਂ ਲੈ ਕੇ ਆਏ ਸੀ।
ਹਾਂ, ਉਹ ਲੈ ਆਵਾਂਗੇ ਆਪਾਂ, ਠੀਕ ਆ। ਹਾਂ, ਇਹਨਾਂ ਨੂੰ ਤਾਂ ਕਹਾਂਗੇ, ਦੋਨਾਂ ਦੁਕਾਨ ਵਾਲਿਆਂ ਨੂੰ ਹੀ ਕਹਿ ਦਾਂਗੇ ਆਪਾਂ। ਚਲੋ।
ਉਹ ਤਾਂ ਮੈਂ ਕਿਹਾ ਮੇਰੀ ਸਹੇਲੀ ਆ।
ਮੈਂ ਕਿਹਾ ਕਹਿੰਦੀ ਉਹ ਤਾਂ ਮੇਰੀ ਸਹੇਲੀ ਆ।
ਉਹ ਹੋ ਗਈ ਉਹਦੀ ਬਾਲ ਹੁਣ
ਓਏ ਓਏ ਓਏ, ਆਣਾ ਸਿੱਟ ਲੈਣਾ। ਆ ਲੋ, ਇਹ ਹੁਣ ਕਸੇ ਜਾਣਗੇ ਇੱਥੇ।
ਹਾਂਜੀ।
ਕਿਸੇ ਨੇ ਬੈਲ ਬਾਟਮ ਵੀ
ਇਹ ਡੱਬਾ ਜਿਹਾ ਬਣ ਜੂਗਾ।
ਹੈਲੋ।
ਇੱਕ ਮਿੰਟ ਵੀਰੇ।
ਲੋ ਵੀ, ਤਿਆਰੀਆਂ ਹੋ ਗਈਆਂ ਡਨ, ਸਾਰੇ ਜਣੇ ਪੂਰੇ ਹੈਪੀ ਨੇ। ਸਾਰਿਆਂ ਨੇ ਸਮਾਈਲ ਕਰਕੇ ਦਿਖਾਓ।
ਜੁਝਾਰ ਦੀਆਂ ਮੌਜਾਂ ਹੋ ਗਈਆਂ, ਗੱਲਾਂ ਦੀਆਂ ਗੱਲਾਂ।
ਉਹ ਹੁਣ ਅਮਰ ਵਾਲੇ ਜੁਝਾਰ ਦੀਆਂ ਮੌਜਾਂ ਦਾ ਠੀਕ ਆ, ਤੁਹਾਡੇ ਨਾਲ ਵੱਧ ਪੰਗੇ ਲਊਗਾ ਉਹ। ਹੈ ਰਿੱਕੀ, ਰਿੱਕੀ, ਮੈਨੂੰ ਉਹੀ ਚੀਜ਼ ਯਾਦ ਆ ਰਹੀ ਆ ਜਦੋਂ ਆਪਾਂ ਉਹ ਕਰਨੀ ਸੀ ਬੁਟੀਕ ਦੀ ਓਪਨਿੰਗ। ਹਾਂ, ਉਹ ਸਾਰੀ ਚੀਜ਼ ਸਾਹਮਣੇ ਜੇ ਦੁਬਾਰੇ ਜੇ ਆ ਗਈ ਹੈ।
ਮੈਂ ਅਸੀਂ ਉਹਦਾ ਹੈ ਨਹੀਂ ਸਾਨੂੰ।
ਹਾਂ, ਸਹੀ ਗੱਲ ਆ। ਇਹ ਪਾਠ ਬੁਟੀਕ ਦੀ ਸੁੱਖ ਸ਼ਾਂਤੀ, ਜੁਝਾਰ ਦਾ ਬਰਥਡੇ, ਲੋਹੜੀ, ਸਾਰੇ ਦਾ ਹੀ ਆ ਗਿਆ। ਕਿੱਦੇ ਦੇ ਸੋਚਦੇ ਸੀਗੇ।
ਚੱਕ ਵੀ ਭਾਈ।
ਆ ਛੱਡ ਦੇ। ਚਲੋ ਪਿੱਛੇ ਬਸ।
ਚਲੋ ਉੱਪਰ ਕਰ ਦੋ। ਹੁਣ ਇੱਧਰ ਵੀ ਕਰ ਲੈਂਦੇ ਵੀਰੇ ਸੈੱਟ ਨੂੰ।
ਨਹੀਂ ਨਹੀਂ, ਐਡਾ ਕਿਹੜਾ।
ਕੱਲ ਨੂੰ ਸਾਰੇ ਬੱਚਿਆਂ ਨੇ ਸੂਟ ਪਾ ਕੇ ਆਉਣੇ ਆ।
ਮੈਨੂੰ ਹੀ ਕਹਿੰਦਾ
ਫਿਰ ਤੂੰ ਕੱਲਾ ਪੈਂਟ ਪਾ ਕੇ ਆਉਣਾ ਨਾ।
ਇੱਥੇ ਬਹਿ ਜਾ, ਇੱਥੇ ਬਹਿ ਜਾ। ਇਹ ਸਾਡੀ ਕੁੜੀ ਆ ਨਾ ਸਾਂਝੀ।
ਲਓ ਬਈ।
ਹੈਗੀ ਆ?
ਬੰਨ੍ਹ ਹੀ ਦੋ, ਮੈਂ ਤਾਂ ਕਹਿਣੀ ਹੁਣ।
ਹੈਗੀ ਆ, ਹੁਣੀ ਬੰਨ੍ਹ ਲੈਣੇ ਆ।
ਕਿਵੇਂ?
ਥੱਲੇ ਨਹੀਂ ਆਉਣਾ।
ਜੁਝਾਰ ਹੀ ਆਊਗਾ ਜੇ ਆਇਆ।
ਇਹ ਤਾਂ ਬੱਚਾ ਗਾ।
ਨਹੀਂ ਨਹੀਂ, ਬਸ ਆਪਾਂ ਹੁਣ ਚੱਲੇ ਆ।
ਨਹੀਂ, ਅਸੀਂ ਸਮਾਨ ਵੀ ਲਿਆਉਣਾਗਾ, ਫਿਰ ਉਹ ਗੱਡੀ 'ਚ ਰੱਖਾਂਗੇ ਰਿੱਕੀ, ਸਮਾਨ ਜਿਹੜਾ ਆਪਾਂ ਲਿਆਉਣਾਗਾ। ਡੈਡੀ ਕਹਿ ਕੇ ਗਏ ਆ।
ਡੀ ਮਾਰਟ ਵੀ ਲੈ ਲੈਣੇ ਕੋਈ ਨਾਰਮਲ।
ਆਪਣੇ ਚ ਲੰਬਾ ਕੋਈ।
ਕੋਈ ਲੰਬਾ ਨਹੀਂ ਤੁਹਾਡੇ ਚੋਂ, ਕੱਲੀ ਮੈਂ ਆ ਬਸ।
ਤੂੰ ਵੀ ਪਰਾਂ ਖੜਿਆ। ਵੀਰੇ, ਗੋਲ ਦੀ ਲਾਟੂ ਤੇ ਉਹ ਕਰਦੇ।
ਪਰਲੀ ਸਾਈਡ ਕਰੋ ਵੀਰੇ ਗੋਲ।
ਆ ਗੋਲ ਲਾਟੂ।
ਜੁਝਾਰ ਪੁੱਤ, ਤੁਸੀਂ ਲੰਬੇ ਹੋਣਾ ਸਾਰਿਆਂ ਤੋਂ। ਰਿੱਕੀ, ਰਿੱਕੀ, ਦੇਖਿਓ ਜੁਝਾਰ ਪੁੱਤ, ਤੁਸੀਂ ਲੰਬੇ ਹੋ ਕੇ ਦਿਖਾਉਣਾ।
ਯਾਰ ਤੂੰ ਲੰਬਾ ਹੋ ਜੀ ਚੰਗਾ, ਨਹੀਂ ਤੇ ਹੋਰ ਕਹੀ ਜਾਇਆ ਕਰਨ ਵੀ ਵੀਰਪਾਲ ਕੋਲ ਰਹਿੰਦਾ ਸੀ, ਵੀਰਪਾਲ ਜਿੱਦਾਂ ਚੜ ਗਿਆ।
ਆ ਡੰਡੇ ਉੱਪਰ ਘੁਮਾ ਲਾਉਣਾ ਆਏ।
ਚੜ ਜਾ ਵੀਰੇ, ਚੜ ਜਾ, ਚੜ ਜਾ।
ਓਏ ਸਾਰੇ ਹੀ ਆਪਾਂ ਗੋਲੂ ਮੋਲੂ ਜੀ ਹਣ।
ਹੋਰ ਠੰਡ ਮੇਰਾ ਨਾਂ ਨਾ ਤੂੰ ਉਹ ਕਰਦੀ, ਤੂੰ ਤਾਂ ਵੱਡਾ ਹੋ ਜੀ। ਕਿਹਾ ਕਰਨਗੇ ਵੀਰਪਾਲ ਦੀ ਗੋਦੀ 'ਚ ਹੀ ਰਹਿੰਦਾ ਸੀ ਸਾਰਾ ਦਿਨ, ਤਾਂ ਹੀ ਛੋਟਾ।
ਹਾਂ ਹਾਂ, ਵੀਰਪਾਲ ਨੇ ਵੀ ਆਪਦੇ ਜਿੱਡੇ ਰੱਖ।
ਨਹੀਂ ਨਹੀਂ, ਜੁਝਾਰ ਨੂੰ ਤਾਂ ਰੱਸਾ ਜਿਹਾ ਪਾ ਕੇ ਦੇਵਾਂਗੇ ਆਪਾਂ।
ਹਾਂ, ਲਮਕਣ ਵਾਲਾ।
ਜਮਾ ਸੈੱਟ ਆ ਇੱਧਰ ਕਰਨੀ ਤੇ ਬੰਨੇ।
ਠੀਕ ਆ, ਠੀਕ ਆ।
ਕਰਮਜੀਤ ਨੇ ਕੱਸ ਕੇ ਬੰਨਿਆਗਾ,
ਹਾਂਜੀ।
ਕੱਸ ਕੇ ਬੰਨ ਦੋ ਫਿਰ।
ਨਹੀਂ ਨਹੀਂ, ਆਉਣੀ ਆ ਮੈਂ ਇੱਥੇ ਹੀ।
ਅਸੀਂ ਵੀ ਦੋ ਦਾਨ ਪਾ ਅੱਡੀਆਂ ਜਿਹੀਆਂ ਚੱਕ ਕੇ।
ਅੱਡੀਆਂ ਉੱਡੀਆਂ ਚੱਕ ਕੇ ਜ਼ੋਰ ਲਾਓ ਪੂਰਾ।
ਆ ਭਾਈ।
ਹੈ ਬੇਬੀ?
ਬਸ 2 ਮਿੰਟ।
ਚਾਰੇ ਗੰਢਾ ਵਾ।
ਹਾਂ,
ਨਹੀਂ ਬੰਦੇ।
ਇਹ ਲਓ ਬਈ, ਸਾਰਾ ਆਪਾਂ ਕਰਤਾ ਸਮਾਨ ਸੈੱਟ।
ਬਾਈ ਜੀ ਬਾਈ ਨਹੀਂ ਕਰਨੀ ਆਉਂਦੀ ਮੇਕਅਪ।
ਠੀਕ ਹੈ, ਬਸ ਜੀ ਸਵੇਰੇ ਬਸ ਸਾਡੇ
ਉਹ ਇੰਨਾ
ਜੋਤ ਜੀ।
ਪਤਾ ਨਹੀਂ।
ਹਾਂਜੀ ਬਾਈ, ਤੁਸੀਂ ਸਾਰੇ ਜਣੇ ਟਾਈਮ ਨਾਲ ਆ ਜਾਓ, ਪਹਿਲੀ ਗੱਲ ਤਾਂ।
ਉਹ ਬੱਤੀ ਤਾਂ ਆਪਣੇ ਕੋਲ ਹੈਗੀ ਹੈ ਨਾ,
ਧੂਪ ਹੈਗੀ ਆ।
ਹੈਗੀ ਹੈ ਵੀਰੇ, ਡੱਬੀ ਵੀ ਹੈਗੀ ਆ।
ਉਹ ਵਿੱਚ ਆਲੂ ਲਈਏ।
ਨਹੀਂ, ਆ ਹੈਗੀ ਆਪਣੇ ਕੋਲ ਟੰਗੀ ਵਾਲਾ ਹੀ।
ਜੀ ਦੀਦੀ ਦੇਗ ਬਣਾਉਣੀ ਆ, ਉਹ ਕੜਾਹੀ ਆਪਣੀ
ਤੁਸੀਂ ਕੜਾਹੀ ਤਾਂ ਘਰੋਂ ਆ ਜੂਗੀ, ਉਹ ਨਹੀਂ ਵਾਸ਼ ਕੀਤਾ ਆਪਾਂ, ਉਹ ਤੜਕੇ ਸਦੇਹਾ ਆ ਕੇ ਕਰ ਲਿਓ, ਜਾਂ ਤਾਂ
ਸੁਬਾਹ ਆ ਕੇ ਕਰ ਦਾਂਗੇ ਦੀਦੀ, ਹਾਂਜੀ।
ਸਵੇਰੇ ਆ ਕੇ ਕਰ ਦਾਂਗੇ ਜੀ।
ਉਹ ਜੋ ਵਾਸ਼ ਕਰਨ ਵਾਲਾ ਹੈਗਾ, ਸਦੇਹਾ ਆ ਕੇ ਕਰ ਲਿਓ।
ਜਿਹਦੇ ਵਿੱਚ ਆਪਾਂ ਧੂਪ ਜੋਤ ਕਰਦੇ ਆ ਰੋਜ਼।
ਹਾਂ, ਤੇ ਹੁਣ ਤੁਸੀਂ ਜਾਓ ਸਾਰੇ ਜਾਣੇ।
ਉਹ ਤਾਂ ਧੋ ਲਾਂਗੇ ਜੀ ਸਵੇਰੇ ਆ ਕੇ। ਓਕੇ ਬਾਏ, ਟਾਟਾ ਜੀ।
ਹਾਂਜੀ।
ਲਾਈਟ ਵੀ ਭੱਜ ਗਈ ਮੈਨੂੰ ਲੱਗਦਾ ਨਾ।
ਵੀਰੇ ਚਲੋ ਸਾਨੂੰ ਛੱਡ ਆਓ।
ਛੱਡ ਕੇ ਆਓ, ਜਾਓ ਰਿੱਕੀ, ਜੁਝਾਰ ਆ ਜਾਓ ਇੱਧਰ। ਲਓ ਬਈ, ਰਿੱਕੀ ਨੇ ਸਕੂਟਰ ਕਰ ਲਿਆ ਸਟਾਰਟ। ਸਕੂਟਰ ਤੇ ਸਕੂਟਰੀ ਪਹਿਲਾਂ ਫਿਰ ਆਪਾਂ ਇੱਥੇ ਲਾਉਣੇ ਸੀ, ਹੁਣ ਆਪਾਂ ਇੱਥੇ ਲਾ ਨਹੀਂ ਸਕਦੇ ਅੱਜ, ਕਿਉਂਕਿ ਫਿਰ ਇੱਧਰ ਹੁਣ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਰੈਡੀ ਕਰਕੇ ਰੱਖਤਾ। ਫਿਰ ਰਿੱਕੀ ਤਾਂ ਕਰਕੇ ਸਕੂਟਰ ਤੇ ਸਕੂਟਰੀ ਇੱਧਰ ਨਾਲ ਵਾਲੀ ਦੁਕਾਨ 'ਚ ਲਾ ਦੇਣਗੇ, ਕਿਉਂਕਿ ਐਵੇਂ ਆ ਨਾਲ ਵਾਲੀ ਦੁਕਾਨ ਵਾਲੇ ਤੋਂ ਪੁੱਛ ਲਿਆ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਡੇ ਕੰਨੀ ਲਾ ਦਿਓ। ਉਹਨਾਂ ਦੀ ਦੁਕਾਨ ਵੀ ਕਾਫੀ ਸਾਰੀ ਖੁੱਲ੍ਹੀ ਆ, ਆਪਣੀ ਦੁਕਾਨ ਵਾਂਗੂ ਹੀ ਆ, ਐਡੀ ਹੋਈ ਆ। ਰਿੱਕੀ ਹੁਣ ਉੱਧਰ ਚੜਾ ਕੇ ਲਾਉਂਦੇ ਨੇ ਸਕੂਟਰ। ਇੱਧਰ ਜੁਝਾਰ ਨੂੰ ਤਾਂ ਮੌਜਾਂ ਬਣੀਆਂ ਪਈਆਂ ਨੇ, ਗੱਦੇ ਵਿਛ ਗਏ, ਖੇਡੀ ਜਾਂਦਾ। ਜੁਝਾਰ ਆ ਦੇਖੋ, ਜੁਝਾਰ ਸਿੰਘ। ਲੋ ਬਈ, ਇਹ ਖੇਡੀ ਜਾਂਦਾ ਗਾ। ਤੇ ਹੁਣ ਆਪਾਂ ਸਮਾਨ ਕਹਿ ਕੇ ਗਏ ਸੀ ਡੈਡੀ ਕਾਫੀ ਸਾਰਾ ਲਿਆਉਣ ਵਾਲਾ ਗਾ, ਤੇ ਸਮਾਨ ਲਿਆਈਏ। ਪਹਿਲਾਂ ਆਪਾਂ ਲਿਸਟ ਬਣਾਈ ਸੀ ਵੀ ਕਿੰਨੇ ਕੁ ਜਾਣੇ ਹੋ ਜਾਣਗੇ, ਠੀਕ ਹੈ, ਕੀ ਕੀ ਚੀਜ਼ਾਂ ਲੈ ਕੇ ਆਉਣੀਆਂ ਨੇ, ਉਹ ਸਾਰਾ ਕੁਝ ਲਿਆਉਣਾ ਗਾ ਆਪਾਂ। ਤੇ ਪਹਿਲਾਂ ਆਪਾਂ ਸਮਾਨ ਲੈ ਆਈਏ ਸਾਰਾ, ਠੀਕ ਹੈ, ਜਿੰਨਾ ਵੀ ਹੈਗਾ। ਮੈਂ ਕਿਹਾ ਸਮਾਨ ਲਿਆਈਏ ਹੁਣ ਆਪਾਂ ਜਾ ਕੇ, ਹਨਾ, ਜਿੰਨਾ ਵੀ ਹੈਗਾ ਲਿਆਉਣ ਵਾਲਾ। ਇੱਧਰ ਦੇਖਿਓ, ਮੈਂ ਕਿਹਾ ਇਹਨੂੰ ਮੌਜਾਂ ਲੱਗੀਆਂ ਪਈਆਂ ਵੀ ਮੈਂ ਨੀਚੇ ਗੱਦਿਆਂ ਤੇ ਆ।
ਲਓ ਬਈ, ਰਿੱਕੀ ਵਧਾਉਣ ਲੱਗਿਆ ਦੁਕਾਨ। ਸਾਰਾ ਕੰਮ ਆਪਣਾ ਇੱਥੋਂ ਫਿਨਿਸ਼ ਹੋ ਗਿਆ ਤੇ ਹੁਣ ਆਪਾਂ ਜਾਣਾਗਾ ਜੀ ਚਾਦਰਾਂ ਲੈਣ, ਜਿਹੜਾ ਡੈਡੀ ਨੇ ਲਿਸਟ ਬਣਾ ਕੇ ਦਿੱਤੀ ਆ। ਜੋ ਜੋ ਵੀ ਕੰਮ ਕਰਨਾ ਉਹ ਆਪਾਂ ਕੰਮ ਕਰਕੇ ਆਉਣਾ ਹੁਣ। ਉਹ ਦੇਖਦੇ ਆ ਆਪਾਂ ਕਿੱਥੋਂ ਕਿਵੇਂ ਕਰਨਾ ਕਿਹੜਾ ਕੰਮ। ਲੈ ਲਓ ਜੀ, ਲੈ ਲਓ, ਲੈ ਲਓ, ਲੈ ਲਓ।
ਲਓ ਵੀ, ਹੁਣ ਆਪਾਂ ਆ ਗਏ ਅੰਕਲ ਕੋਲੇ ਦੁਕਾਨ ਤੇ, ਠੀਕ ਹੈ ਨਾ?
ਹਾਂਜੀ। ਪਹਿਲਾ ਸਮਾਨ ਆਪਾਂ ਲੈਣਾ ਡਿਸਪੋਜ਼ਲ ਕੌਲੀਆਂ ਤੇ ਡਿਸਪੋਜ਼ਲ ਗਲਾਸ, ਉਹ ਆਪਾਂ ਲੈਣੀਆਂ ਨੇ।
ਹਾਂ ਹਾਂ, ਉਹ ਸਾਰੇ ਲੈਣੇ ਆ ਆਪਾਂ, ਤੇ ਆਪਾਂ 40 40 ਲੈ ਆਉਣੇ ਆ, ਹਨਾ?
ਹਾਂ, ਪਹਿਲਾਂ ਤੁਸੀਂ ਉਹ ਲੈ ਕੇ ਆਓ। ਹਾਂਜੀ, ਉਹ ਲੈ ਆਓ ਤੁਸੀਂ ਪਹਿਲਾਂ।
ਤੇ ਉਹ ਗੁਰੂ ਘਰ ਚੋਂ ਆਪਾਂ ਬਾਬਾ ਜੀ ਨੂੰ ਲੈ ਕੇ ਜਾਣਾ ਕੱਲ ਨੂੰ,
ਹੂੰ
ਤੇ ਕੱਲ ਨੂੰ ਚਰਨ ਪਵਾਉਣੇ ਆਪਣੇ ਬੁਟੀਕ ਤੇ, ਹਨਾ?
ਹੂੰ ਹਾਂਜੀ।
ਤੇ ਹੁਣ ਆਪਾਂ ਚੱਲਦੇ ਹਾਂ।
ਲਓ ਬਈ ਦੋਸਤੋ, ਆਪਾਂ ਰੁਮਾਲਾ ਸਾਹਿਬ ਵੀ ਲਿਆਏ, ਠੀਕ ਆ, ਤੇ ਚਾਦਰਾਂ ਵਗੈਰਾ ਜੋ ਵੀ ਡੈਡੀ ਨੇ ਸਮਾਨ ਕਿਹਾ ਸੀਗਾ, ਬਸ ਕੱਲੀ ਖੰਮਣੀ ਰਹਿ ਗਈ ਆਪਣੀ। ਰਿੱਕੀ,
ਓਕੇ, ਬਸ ਆਪਾਂ ਉੱਥੋਂ ਹੋਏ ਮੈਂ ਫੇਰ ਭੁੱਲ ਗਿਆ।
ਕੱਲੀ ਖੰਮਣੀ ਰਹਿ ਗਈ ਆਪਣੀ। ਸਾਰਾ ਸਮਾਨ ਲੈ ਆਏ ਆਪਾਂ। ਮੇਰਾ ਚਾਰਜਰ ਵੀ ਟੁੱਟ ਗਿਆ ਸੀ, ਉਹ ਵੀ ਲੈ ਆਏ ਨਵਾਂ।
ਆਪਾਂ ਉਹਦੇ ਨਾਲ ਵਾਲੇ ਤੋਂ ਹੀ ਲੈ ਲੈਂਦਾ, ਹਨਾ?
ਕਿਹੜੇ ਤੋਂ?
ਚਲ ਮੈਂ ਗਾਹਾਂ ਜਾ ਕੇ ਦੇਖਦਾ, ਚੱਲ
ਚਲੋ ਆਪਾਂ ਗਾਹਾਂ ਜਾਂਦੇ ਹਾਂ, ਗਾਹਾਂ ਜਾ ਕੇ ਦੇਖਦੇ ਹਾਂ। ਤੇ ਹੁਣ ਆਪਾਂ ਭੁਜੀਆ ਮਦਾਨਾ ਆਰਡਰ ਕਰਨਾ।
ਕੋਈ ਨਾ, ਵੀ ਕਰ ਦਿੰਦਾ, ਗਾਹਾਂ ਚੱਲਦੇ।
ਹਾਂ ਚਲੋ, ਇੱਥੋਂ ਆਪਾਂ ਸਾਰੇ ਜਿੰਨੇ ਵੀ ਕੰਮ ਸੀ ਆਪਣੇ ਨਿਬੇੜ ਲਏ। ਹੁਣ ਆਪਾਂ ਜਾਂਦੇ ਹਾਂ ਅੱਗੇ, ਦੇਖਦੇ ਹਾਂ ਇੱਕ ਅੱਧਾ ਕੰਮ ਜਿਹੜਾ ਵੀ ਪੈਂਡਿੰਗ ਰਹਿ ਗਿਆ ਤੇ ਉਹ ਆਪਾਂ ਜਾ ਕੇ ਕਰਦੇ ਹਾਂ, ਨਿਬੇੜਦੇ ਹਾਂ ਜਿੰਨਾ ਕੰਮ ਆਪਣਾ ਰਹਿ ਗਿਆ।
ਇਹਨਾਂ ਨੇ ਮਿਲ ਜੂ।
ਜੁਝਾਰ, ਆ ਦੇਖੋ ਵੀਰਾ ਭੰਗੜਾ ਪਾਈ ਜਾਂਦਾ। ਹਾ ਹਾ ਹਾ। ਲਓ ਬਈ, ਸ਼ਾਪਿੰਗ ਕਰ ਲਈ ਸੀ ਆਪਾਂ ਡਨ। ਤੇ ਆਹ ਰਿੱਕੀ ਨੂੰ ਇੱਕ ਪੱਗ ਲਿਆਤੀ ਸੀ ਮੈਂ, ਇਹਨਾਂ ਕੋਲ ਇਹ ਰੰਗ ਹੈ ਨਹੀਂ ਸੀ, ਸਿਉਣ ਵੀ ਮਰਵਾਤੀ। ਹੁਣ ਇਹਨੂੰ ਭਿਉਂ ਕੇ ਰੱਖ ਦਾਂਗੇ ਆਪਾਂ ਪੱਗ ਨੂੰ। ਇੱਧਰ ਮੰਮੀ ਨੂੰ ਸਮਾਨ ਦੇਖ ਲਓ, ਮੰਮੀ ਰੁਮਾਲਾ ਸਾਹਿਬ ਦੇਖ ਲਓ, ਪੂਰਾ ਹੈਵੀ ਦੇਖ ਲੈ ਆਈ ਸੀਗੀ ਮੈਂ, ਚੈੱਕ ਕਰ ਲਓ। ਹਾਂ, ਤੇ ਇੱਕ ਆ ਚਾਦਰਾਂ ਚੈੱਕ ਕਰ ਲਓ ਮੰਮਾ। ਜਿਵੇਂ ਰਿੱਕੀ ਨੂੰ ਨੀ ਜੁਝਾਰ ਦਾ ਪਿਆਰ ਆਉਂਦਾ ਹੁੰਦਾ ਨਾ ਵੀ, ਜਿਵੇਂ ਰਿੱਕੀ ਨੂੰ ਜੁਝਾਰ ਦਾ ਪਿਆਰ ਆਉਂਦਾ, ਜਿਵੇਂ ਤੇਰੇ ਪਾਪਾ ਤੇ ਤੁਸੀਂ ਹੁੰਨੇ ਹੋ,
ਫੜ ਗਿਆ ਮੈਂ।
ਰਿੱਕੀ ਨੂੰ ਆਪਣੇ ਪਾਪਾ ਦਾ ਪਿਆਰ ਆ ਗਿਆ।
ਮੇਰਾ ਪਾਪਾ।
ਕਹਿੰਦਾ ਇਹੀ ਮੈਨੂੰ ਐਂ ਖੇਡਣ ਦੋ ਬਾਈ। ਓਏ ਅੱਛਾ, ਮੇਰੇ ਕੋਲੇ ਆਉਣਾ ਕਹਿੰਦਾ। ਲੈ ਹੱਦ ਹੋ ਗਈ, ਇਹ ਤਾਂ ਗਲਤ ਗੱਲ ਆ ਰਿੱਕੀ। ਲਓ ਬਈ, ਇੱਧਰ ਗੁੰਤਾਜ ਤੇ ਉਹਦੇ ਚਾਚੇ ਦਾ ਚੱਲ ਰਿਹਾ ਹੈਗਾ ਮੈਚ ਕ੍ਰਿਕਟ ਦਾ, ਠੀਕ ਆ। ਦੇਖਦੇ ਆ ਕਿਹੜਾ ਪਲੇਅਰ ਜਿੱਤਦਾਗਾ, ਹੁਣ ਕੀ ਪਤਾ ਕਿਹੜਾ ਜਿੱਤੂਗਾ। Where are you going dad? ਖੇਤ? ਨਹੀਂ, ਡੈਡੀ ਗੇਟ ਦਾ ਹੱਲ ਕਰਨ ਚੱਲੇ ਆ। ਗੇਟ ਦਾ ਹੱਲ ਕਰਨ ਚੱਲੇ ਨੇ ਡੈਡੀ। ਚਲੋ ਬਈ, ਖਟਾਰਾ ਪਲੇਅਰ। ਓ ਮਾਈ ਗॉड, ਓ ਗੁੱਡ।
ਬਸ ਇਸੇ ਗੱਲ ਕਰਕੇ ਰਿੱਕੀ ਤੈਨੂੰ ਚੁਣਿਆ, ਬਸ ਬਸ ਬਸ।
ਬਸ ਹੋ ਰਹਿਣ ਦੇ।
ਹਾਂ, ਚਾਚੀ ਦੀ ਵਾਰੀ ਸੀ, ਕੀ ਗੱਲ ਬਣੀ। ਹਾਂਜੀ ਬਈ, ਤੇ ਕੰਮ ਧੰਦੇ ਨਿਬੇੜ ਲਏ ਆਪਾਂ, ਖੇਡ ਲਏ ਗੁੰਤਾਜ ਨਾਲ, ਬਹੁਤ ਖੇਡੀ ਕ੍ਰਿਕਟ। ਹੁਣ ਆਪਾਂ ਬਣਾਉਣੀ ਆ ਰੋਟੀ, ਕਿਉਂਕਿ ਇਸ ਵੇਲੇ ਠੰਡ ਹੋ ਜਾਂਦੀ ਹੈ, ਤਾਂ ਮੰਮੀ ਨੂੰ ਆਪਾਂ ਕਹਿ ਦਿੰਦੇ ਹਾਂ, ਮੰਮੀ ਤੂੰ ਰਜਾਈ 'ਚ ਹੀ ਬਹਿ ਜਾ। ਜੁਝਾਰ ਨੂੰ ਲੈ ਕੇ ਵਧੀਆ ਉਹ ਦੋਨੇ ਪੋਤਿਆਂ ਨੂੰ ਆਪਦਿਆਂ ਨੂੰ ਰਜਾਈ 'ਚ ਲੈ ਕੇ ਬੈਠੇ ਆ, ਠੀਕ ਹੈ, ਟੀਵੀ ਦੇਖੀ ਜਾਂਦੇ ਆ। ਤੇ ਆਪਾਂ ਹੁਣ ਰੋਟੀ ਵਗੈਰਾ ਖਵਾ ਕੇ ਭਾਂਡਾ ਟਿੱਕਰ ਚੱਕ ਦੇਣਾ ਗਾ, ਠੀਕ ਹੈ, ਇਸ ਤੋਂ ਬਾਅਦ ਫ੍ਰੀ। ਤੇ ਕੱਲ੍ਹ ਵਾਲੇ ਬਲੌਗ 'ਤੇ ਮੈਂ ਕੋਕੋਨਟ ਆਇਲ ਬਾਰੇ ਗੱਲ ਕੀਤੀ ਸੀ ਨਾ, ਤਾਂ ਇੱਕ ਕੁੜੀ ਨੇ ਕਿਹਾ ਵੀ ਦੀਦੀ ਕਿੰਨਾ ਟਾਈਮ ਮਸਾਜ ਕਰਕੇ ਚੰਗੀ ਤਰੀਕੇ ਨਾਲ 10 ਤੋਂ 15 ਮਿੰਟ ਮਸਾਜ ਕਰਕੇ ਵਧੀਆ, 2 ਮਿੰਟ ਮਸਾਜ, 5 ਮਿੰਟ, ਜਿੰਨਾ ਤੁਹਾਡੇ ਤੋਂ ਹੋ ਸਕਦਾ, ਠੀਕ ਹੈ, ਸਾਰੀ ਰਾਤ ਲਾ ਕੇ ਰੱਖਣਾ, ਸਵੇਰੇ ਉੱਠ ਕੇ ਫੇਸ ਵਾਸ਼ ਹੀ ਕਰਨਾ ਬਸ, ਠੀਕ ਹੈ, ਫੇਸ ਵਾਸ਼ ਨਾਲ ਫੇਸ ਵਾਸ਼ ਕਰਨਾ, ਓਕੇ। ਤੇ ਇੱਕ ਕੁੜੀ ਕਹਿੰਦੀ ਸੀ ਕਾਲਾ ਹੋ ਜਾਂਦਾ, ਨਹੀਂ, ਤੁਸੀਂ ਰਾਤ ਨੂੰ ਤੁਸੀਂ ਫਿਰ ਉਹਦੇ ਵਿੱਚ ਨਾ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ ਕਰੋ ਇੱਕ, ਥੋੜ੍ਹੇ ਜਿਹੇ ਉਹ 'ਚ ਉਹ ਪਾ ਕੇ ਫਿਰ ਲਗਾ ਲਿਆ ਕਰੋ ਚੰਗੇ ਤਰੀਕੇ ਨਾਲ, ਸਹੀ ਹੋ ਜਾਊਗਾ ਬਾਈ, ਦਾਗ ਦੂਗ ਸਾਰੇ ਚੱਕ ਦੂ ਇੱਕ ਵਾਰੀ ਤਾਂ ਤੁਹਾਡੇ। ਚਲੋ ਹੁਣ ਆਪਾਂ ਨੂੰ ਭੁੱਖ ਬਹੁਤ ਲੱਗੀ ਆ, ਰੋਟੀ ਰੂਟੀ ਖਾ ਲਈਏ। ਕੱਲ੍ਹ ਨੂੰ ਹੈਗਾ ਆਪਣੀ ਬੁਟੀਕ 'ਤੇ ਪਾਠ, ਤਾਂ ਜਾ ਕੇ ਸਵੇਰੇ ਜਲਦੀ ਉੱਠਣਾ ਗਾ, ਜਲਦੀ ਉੱਠ ਕੇ ਤਿਆਰੀਆਂ ਕਰਨੀਆਂ ਨੇ। ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਠੀਕ ਹੈ ਜੀ, ਬਾਏ ਬਾਏ, thank you.